है ना कि 100 रुपए के लिए बैठी है अदालत में। ये बैठेगी वहाँ पे? मेरी माँ बैठेगी उस टाइम जब इसने बयान दिया था।
ਫਿਲਮ ਸਟਾਰ ਤੇ ਹਿਮਾਚਲ ਦੇ ਮੰਡੀ ਹਲਕੇ ਤੋਂ ਸੰਸਦ ਮੈਂਬਰ ਚੁਣੀ ਗਈ ਕੰਗਣਾ ਰਣੌਤ ਦੇ ਉੱਤੇ ਹਮਲਾ ਕਰਨ ਵਾਲੀ CISF ਮਹਿਲਾ ਕਰਮਚਾਰੀ ਕੁਲਵਿੰਦਰ ਕੌਰ ਖਿਲਾਫ ਕੰਗਣਾ ਵੱਲੋਂ ਸ਼ਿਕਾਇਤ ਕੀਤੀ ਗਈ ਹੈ। ਦੱਸਿਆ ਜਾ ਰਿਹਾ ਕਿ ਕੰਗਣਾ ਦੇ ਕਥਿਤ ਥੱਪੜ ਵੱਜਣ ਦੀ ਘਟਨਾ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਵੀਰਵਾਰ ਦੁਪਹਿਰੇ ਤਕਰੀਬਨ 3:30 ਵਜੇ ਵਾਪਰੀ। ਕੰਗਣਾ ਰਣੌਤ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਦਿੱਲੀ ਜਾਣ ਲਈ ਆਈ ਸੀ। ਥੱਪੜ ਕਾਂਡ ਤੋਂ ਬਾਅਦ ਕੰਗਣਾ ਨੇ ਦਿੱਲੀ ਲਈ ਫਲਾਈਟ ਲਈ। ਕੰਗਣਾ ਰਣੌਤ ਦੇ ਦਿੱਲੀ ਏਅਰਪੋਰਟ ਤੇ ਪਹੁੰਚਦੇ ਸਾਰ CISF ਦੇ ਡਾਇਰੈਕਟਰ ਜਨਰਲ ਨਾਲ ਮੁਲਾਕਾਤ ਕੀਤੀ ਅਤੇ ਪੂਰੇ ਮਾਮਲੇ ਦੀ ਸ਼ਿਕਾਇਤ ਕਰ ਦਿੱਤੀ। ਹੁਣ ਇਸ ਪੂਰੇ ਮਾਮਲੇ ਵਿੱਚ ਐਕਸ਼ਨ ਲੈਂਦਿਆਂ ਪੁਲਿਸ ਨੇ ਵੀ ਪਰਚਾ ਦਰਜ ਕਰ ਲਿਆ। ਪੁਲਿਸ ਵੱਲੋਂ ਥੱਪੜ ਮਾਰਨ ਦੇ ਦੋਸ਼ ਹੇਠ ਕੁਲਵਿੰਦਰ ਕੌਰ ਦੇ ਖਿਲਾਫ ਧਾਰਾ 323 ਤੇ ਧਾਰਾ 341 ਦੇ ਤਹਿਤ ਪਰਚਾ ਦਰਜ ਕੀਤਾ ਗਿਆ ਹੈ। ਹਾਲਾਂਕਿ ਦੋਵੇਂ ਧਾਰਾਵਾਂ ਜ਼ਮਾਨਤੀ ਨੇ ਅਤੇ ਹਾਲੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ। ਉੱਥੇ ਇਸ ਤੋਂ ਪਹਿਲਾਂ CISF ਨੇ ਕੁਲਵਿੰਦਰ ਕੌਰ ਨੂੰ ਸਸਪੈਂਡ ਕਰ ਪੂਰੇ ਮਾਮਲੇ ਦੀ ਜਾਂਚ ਦੇ ਹੁਕਮ ਜਾਰੀ ਕਰ ਦਿੱਤੇ ਨੇ। ਇਸ ਸਭ ਦੇ ਵਿਚਕਾਰ ਸਭ ਦੇ ਮਨ ਵਿੱਚ ਹੁਣ ਇਹੀ ਸਵਾਲ ਹੈ ਕਿ ਕੰਗਣਾ ਰਣੌਤ ਦੇ ਥੱਪੜ ਮਾਰਨ ਦੇ ਦੋਸ਼ ਵਿੱਚ ਕੁਲਵਿੰਦਰ ਕੌਰ ਖਿਲਾਫ ਕੀ ਕਾਰਵਾਈ ਹੋਵੇਗੀ। ਤਾਂ ਆਓ ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕੁਲਵਿੰਦਰ ਕੌਰ ਖਿਲਾਫ ਜੋ ਧਾਰਾਵਾਂ ਲੱਗੀਆਂ ਨੇ, ਉਹ ਧਾਰਾਵਾਂ ਹਨ ਕੀ ਅਤੇ ਇਹਨਾਂ ਧਾਰਾਵਾਂ ਤਹਿਤ ਕੀ ਹੈ ਸਜ਼ਾ ਦਾ ਪ੍ਰਬੰਧ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕੀ ਹੈ ਧਾਰਾ 323। ਇੰਡੀਅਨ ਪੀਨਲ ਕੋਡ ਭਾਵ IPC ਦੀ ਧਾਰਾ 323 ਕਿਸੇ ਨੂੰ ਜਾਣਬੁੱਝ ਕੇ ਸੱਟ ਪਹੁੰਚਾਉਣ ਦੇ ਨਾਲ ਸੰਬੰਧਿਤ ਹੈ। ਇਸ ਵਿੱਚ ਕਿਹਾ ਗਿਆ ਹੈ ਕਿ ਜੋ ਕੋਈ ਵੀ ਖੁਦ ਦੀ ਇੱਛਾ ਨਾਲ ਕਿਸੇ ਨੂੰ ਸੱਟ ਪਹੁੰਚਾਵੇਗਾ ਤਾਂ ਉਸ ਨੂੰ 1 ਸਾਲ ਤੱਕ ਦੀ ਜੇਲ੍ਹ ਦੀ ਸਜ਼ਾ ਜਾਂ ਫਿਰ 1000 ਰੁਪਏ ਜੁਰਮਾਨਾ ਹੋ ਸਕਦਾ ਹੈ। ਕਈ ਮਾਮਲਿਆਂ ਦੇ ਵਿੱਚ ਜੁਰਮਾਨਾ ਤੇ ਸਜ਼ਾ ਦੋਵੇਂ ਹੋ ਸਕਦੇ ਨੇ। ਇਸ ਨਾਲ ਦੂਜੀ ਧਾਰਾ ਦੀ ਗੱਲ ਕਰਦੇ ਹਾਂ, ਕੀ ਹੈ ਧਾਰਾ 341। IPC ਦੀ ਧਾਰਾ 341 ਦੇ ਤਹਿਤ ਗਲਤ ਤਰੀਕੇ ਨਾਲ ਰੋਕਣ ਲਈ ਸਜ਼ਾ ਦਾ ਪ੍ਰਬੰਧ ਹੈ। ਇਸ ਵਿੱਚ ਕਿਹਾ ਗਿਆ ਹੈ ਕਿ ਜੇਕਰ ਕੋਈ ਵੀ ਕਿਸੇ ਵਿਅਕਤੀ ਨੂੰ ਗਲਤ ਤਰੀਕੇ ਨਾਲ ਰੋਕਦਾ ਹੈ ਤਾਂ ਉਸ ਨੂੰ ਇੱਕ ਸਮੇਂ ਲਈ ਸਧਾਰਨ ਜੇਲ੍ਹ ਦੀ ਸਜ਼ਾ ਦਿੱਤੀ ਜਾ ਸਕਦੀ ਹੈ, ਜੋ ਕਿ 1 ਮਹੀਨੇ ਤੱਕ ਵਧਾਈ ਜਾ ਸਕਦੀ ਹੈ। ਇਸ ਤੋਂ ਇਲਾਵਾ 500 ਰੁਪਏ ਜੁਰਮਾਨਾ ਵੀ ਕੀਤਾ ਜਾ ਸਕਦਾ ਹੈ ਜਾਂ ਫਿਰ ਜੁਰਮਾਨਾ ਤੇ ਕੈਦ ਦੋਵਾਂ ਨਾਲ ਸਜ਼ਾ ਦਿੱਤੀ ਜਾ ਸਕਦੀ ਹੈ। ਪਰ ਇਸ ਸਭ ਦੇ ਵਿਚਾਲੇ ਹੁਣ ਤੁਹਾਨੂੰ ਦੱਸਦੇ ਹਾਂ CISF ਮਹਿਲਾ ਜਵਾਨ ਨੂੰ ਕਿੰਨੀ ਮਿਲੇਗੀ ਸਜ਼ਾ। ਕਾਨੂੰਨੀ ਮਾਹਿਰਾਂ ਦੇ ਮੁਤਾਬਕ ਇਹ ਵੀ ਜਾਂਚ ਦਾ ਵਿਸ਼ਾ ਹੋ ਸਕਦਾ ਹੈ ਕਿ ਉਸ ਮਹਿਲਾ ਜਵਾਨ ਕੋਲ ਕੋਈ ਹਥਿਆਰ ਸੀ ਜਾਂ ਨਹੀਂ, ਜਾਂ ਥੱਪੜ ਮਾਰਨ ਤੋਂ ਬਾਅਦ ਕੰਗਣਾ ਨੂੰ ਹੋਰ ਨੁਕਸਾਨ ਪਹੁੰਚਾਉਣ ਦਾ ਕੋਈ ਉਸ ਦਾ ਇਰਾਦਾ ਤਾਂ ਨਹੀਂ ਸੀ। ਡਿਊਟੀ ਦੌਰਾਨ ਥੱਪੜ ਮਾਰਨਾ ਇਹ ਵੀ ਜਾਂਚ ਵਿੱਚ ਅਹਿਮ ਕਾਨੂੰਨੀ ਪੇਚ ਸਾਬਤ ਹੋ ਸਕਦਾ ਹੈ। ਇਸ ਤੋਂ ਇਲਾਵਾ ਸਰਵਿਸ ਨਾਲ ਜੁੜੀ ਕਾਰਵਾਈ ਕੀਤੀ ਜਾ ਸਕਦੀ ਹੈ। ਹਾਲਾਂਕਿ ਕਾਰਵਾਈ ਕਿੰਨੀ ਹੋਵੇਗੀ, ਇਹ ਜਾਂਚ ਰਿਪੋਰਟ ਸਾਹਮਣੇ ਆਉਣ ਤੋਂ ਬਾਅਦ ਤੈਅ ਹੋਵੇਗਾ। ਮਾਹਿਰ ਕਹਿੰਦੇ ਹਨ ਕਿ ਜਿਸ ਵੇਲੇ ਇਹ ਘਟਨਾ ਹੋਈ ਉਸ ਵੇਲੇ ਕੀ ਹਾਲਾਤ ਸਨ, ਮਹਿਲਾ ਜਵਾਨ ਨੇ ਅਚਾਨਕ ਅਜਿਹਾ ਕਿਉਂ ਕੀਤਾ, ਇਸ ਦੀ ਵਜ੍ਹਾ ਕੁਝ ਹੋਰ ਸੀ ਜਾਂ ਫਿਰ ਸਿਰਫ ਕਿਸਾਨ ਮੁੱਦੇ ਤੱਕ ਇਸ ਨੂੰ ਸੀਮਤ ਸੀ। ਪੂਰੇ ਰਿਪੋਰਟ ਅਤੇ ਉਸ ਵਿੱਚ ਦਰਜ ਧਾਰਾਵਾਂ ਦੇ ਆਧਾਰ ਤੇ ਹੀ ਕੁਝ ਸਪਸ਼ਟ ਹੋ ਸਕਦਾ ਹੈ ਕਿ CISF ਦੀ ਮਹਿਲਾ ਜਵਾਨ ਨੂੰ ਕਿੰਨੀ ਸਜ਼ਾ ਮਿਲੇਗੀ। ਫਿਲਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ। ਇਸ ਦੇ ਨਾਲ ਮੈਨੂੰ ਦਿਓ ਇਜਾਜ਼ਤ, ਹੋਰ ਅਪਡੇਟਸ ਲਈ ਵੇਖਦੇ ਰਹੋ jagbani ਟੀਵੀ।